ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧਰਮਿੰਦਰ ਗੁੰਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਿਆਂ ਦਾ ਸਰਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ ਹਾਏ। ਧਰਮਿੰਦਰ ਸਰਪੰਚ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ ਹਾਏ। ਆਮ ਆਦਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਲਏ ਦੇਵ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਤਾ ਕੀ ਸਰ, ਮੈਂ ਫਿਰ ਹੋਣਾ ਨਹੀਂ ਕਿਉਂਕਿ ਮੈਂ ਐਸਐਸਪੀ ਸਾਹਿਬ ਦੇ ਜਾਣਾ, ਕਿਉਂਕਿ ਸਾਡਾ ਵਫਦ।
ਕੁੱਤੇ ਵੀ ਨੀ ਭੌਂਕੇ ਆਰਾਮ ਨਾਲ ਬੈਠੇ ਨੇ।
ਆ ਚੁੱਪ ਚੁੱਪ ਚੁੱਪ। ਆ ਦੇਖੋ ਜੀ, ਇਹ ਧਰਮਿੰਦਰ ਹੈ, ਇੱਟ ਚੱਕੀ ਆ ਰਿਹਾ, ਸਰੇਆਮ ਸਾਫ ਦੇ ਰਿਹਾ।
ਆਪ ਮਾਰੀ ਆ ਹਨਾ।
ਇਧਰੋਂ ਹੁਣ ਗੱਡੀ ਵੀ ਭੰਨਣ ਆ ਰਿਹਾ ਜੀ। ਰਿਵਾਲਵਰ ਹੈਗਾ ਨਾ ਹੱਥ 'ਚ ਉਹਦੇ? ਰਿਵਾਲਵਰ ਹੱਥ 'ਚ ਹੈ ਜੀ।
ਹੂੰ। ਅੱਜ ਜੋ ਤੁਹਾਡੇ ਘਰ ਤੇ ਹਮਲਾ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਹਾਂਜੀ, ਮੈਂ ਅ, ਕੁਲਵਿੰਦਰ ਸਿੰਘ, ਚੇਅਰਮੈਨ ਐਸਸੀ ਡਿਪਾਰਟਮੈਂਟ, ਜ਼ਿਲ੍ਹਾ congress ਕਮੇਟੀ patiala. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ ਘਰ ਦੇ ਉੱਤੇ ਰਾਤ ਬਾਰਾਂ ਵੱਜ ਕੇ ਦਸ ਮਿੰਟ ਦੇ ਉੱਤੇ ਧਰਮਿੰਦਰ ਸਿੰਘ ਸੁੱਖੇਵਾਲ, ਜੋ ਕਿ ਚੰਨਪ੍ਰੀਤ ਕੌਰ ਇੱਥੋਂ ਦੇ ਸਰਪੰਚ ਨੇ, ਸਾਬਕਾ ਸਰਪੰਚ, ਉਹਨਾਂ ਦੇ ਪਤੀ ਨੇ, ਉਹਨੇ ਬਾਰਾਂ ਵਜੇ ਆ ਕੇ ਨਾਲ ਤਾਂ ਜਾਤੀ ਸੂਚਕ ਸ਼ਬਦ ਬੋਲੇ, ਨਾਲੇ ਮੇਰੇ ਘਰ ਦੇ ਦਫ਼ਤਰ ਦੇ ਉੱਤੇ ਜੋ ਹੈ ਇੱਟਾਂ ਰੋੜੇ ਮਾਰ ਕੇ ਮੇਰੇ ਦਫ਼ਤਰ ਦੇ ਸ਼ੀਸ਼ੇ ਭੰਨਤੇ। ਔਰ ਬਹੁਤ ਹੀ ਮੰਦਭਾਗੀ ਜਿਹੜੀ ਗੱਲ ਹੈ, ਇੱਕ ਪਾਸੇ ਆਮ ਆਦਮੀ ਪਾਰਟੀ ਬਦਲਾਵ ਦੀ ਗੱਲ ਕਰ ਰਹੀ ਸੀਗੀ, ਲੇਕਿਨ ਅੱਜ ਜੋ ਅ, ਅੱਜ ਜੋ ਪੰਜਾਬ ਦੇ ਵਿੱਚ ਥਾਂ ਥਾਂ ਦੇ ਉੱਤੇ, ਜਿਵੇਂ ਕੁਲਵੀਰ ਜੀਰਾ ਦੇ ਉੱਤੇ ਹਮਲਾ ਹੋਇਆ, ਇਸੇ ਤਰ੍ਹਾਂ ਭੁੰਨੜਹੇੜੀ ਵੀਡੀਓ ਨੇ ਗਾਲਾਂ ਕੱਢੀਆਂ। ਸੱਤਰ ਸਾਲਾਂ ਦਾ ਜਿਹੜਾ ਬਦਲਾਅ ਦੇਖਣ ਨੂੰ ਮਿਲ ਰਿਹਾ। ਠੀਕ ਆ, ਕਾਨੂੰਨੀ ਕਾਰਵਾਈ ਦੇ ਨਾਲ ਤੁਸੀਂ ਇਲੈਕਸ਼ਨ ਲੜੋ, ਕਿਉਂਕਿ ਡੈਮੋਕ੍ਰੇਸੀ ਦਾ ਜਿਹੜਾ ਹਿੱਸਾ ਗਾ ਇਹ, ਡੈਮੋਕ੍ਰੇਸੀ ਦੇ ਤਹਿਤ ਚੱਲਦਿਆਂ ਤੁਸੀਂ ਇਲੈਕਸ਼ਨ ਲੜੋ, ਜੇ ਤੁਹਾਨੂੰ ਲੋਕ ਚਾਹੁੰਦੇ ਨੇ ਤਾਂ ਤੁਸੀਂ ਜਿੱਤ ਜਾਣਾ। ਪਰ ਆਹ ਜਿਹੜੀ ਹਾਸੋਹੀਣ ਗੱਲ ਜਿਹੜੀ ਧਰਮਿੰਦਰ ਨੇ, ਜਿਹੜਾ ਇਹ ਦੇਵਮਾਨ ਨੇ ਗੁੰਡਾ ਪਾਲਿਆ ਹੋਇਆ ਧਰਮਿੰਦਰ ਸੁੱਖੇਵਾਲ, ਇਹ ਗੁੰਡੇ ਨੇ ਜੋ ਕਾਰਵਾਈ ਕੀਤੀ ਹੈ, ਬਹੁਤ ਨਿੰਦਣਯੋਗ ਆ। ਸਾਡਾ ਸਾਰਾ ਜਿਹੜਾ ਨਗਰ ਆ, ਉਹ ਇਸ ਦੇ ਖਿਲਾਫ ਖੜਾ ਤੇ ਇਸ ਨੂੰ ਅਸੀਂ ਬੁਰੀ ਤਰ੍ਹਾਂ ਹਰਾਵਾਂਗੇ।